ਵੈਸੇ ਗਲਤੀ ਸਾਡੀ ਆ, ਅਸੀਂ ਬਹੁਤ ਲੇਟ ਆਏ ਆ ਬਾਈ ਉਹਨਾਂ ਕੋਲੇ, ਗੁਰਪ੍ਰੀਤ ਕੋਲ, ਕੈਲਾਸ਼ ਪਰਬਤ ਰਿਆਦ। ਮਾਣ ਵਾਲੀ ਗੱਲ ਆ ਬਾਈ, ਆਪਣਾ ਸਰਦਾਰ ਆ ਬਾਈ, ਸਾਰਾ ਕਰਤਾ ਧਰਤਾ ਇਹਦਾ ਹੋਟਲ ਦਾ। ਵੱਡੀ ਗੱਲ ਇਹ ਆ ਵੀ ਪਹਿਲਾ, ਮੈਂ ਕਹਿੰਦਾ ਸਾਊਦੀ ਅਰਬ 'ਚ ਪਹਿਲਾ ਹੋਟਲ ਆਉਣਾ ਜਿਹੜਾ ਯਾਨੀ ਪਿਓਰ ਵੈਜੀਟੇਰੀਅਨ ਆ, ਪਿਓਰ ਵੈਜ ਆ, ਨਾਨ ਵੈਜ ਇੱਥੇ ਕੁਝ ਵੀ ਨਹੀਂ। ਫੈਮਿਲੀ ਵਾਲਾ ਸਾਰਾ ਮਾਹੌਲ ਆ, ਤੁਸੀਂ ਜਦੋਂ ਮਰਜ਼ੀ ਆਓ ਬਾਈ। ਉਹ ਕੰਮ ਨਹੀਂ ਹੈਗਾ ਆਪਾਂ ਕਹੀਏ ਨਾਂ ਲੈ ਕੇ ਸਾਡਾ ਡਿਸਕਾਊਂਟ ਮਿਲੂਗਾ, ਹੈ ਉਹ ਕੰਮ ਨਹੀਂ, ਪਰ ਹਾਂ ਮਿਲੂ ਜ਼ਰੂਰ। ਸੇਵਾ ਤੁਹਾਡੀ ਬਾਈ ਸਾਰਿਆਂ ਦੀ ਕਰੂਗਾ, ਇੰਨਾ ਕੁ ਹੈਗਾ। ਉਦਾਂ ਹੀ ਜੱਚਦਾ ਯਾਰ ਬੰਦਾ ਹੈ ਇੱਥੇ ਰੱਖ। ਤੇ ਬਾਈ ਸਾਰਾ ਕ੍ਰੈਡਿਟ ਆਪਣੇ ਬਾਈ ਦਾ ਗੁਰਪ੍ਰੀਤ ਸਿੰਘ ਨੂੰ ਜਾ ਰਿਹਾ, ਤੇ ਜਰੂਰ ਆਇਓ ਇੱਥੇ। ਬਾਕੀ ਮੈਂ ਸਾਰੀ ਮੈਂਸ਼ਨ ਕਰ ਦੇਣਾ ਵੀਡੀਓ ਤੇ। ਲੈ ਵੀ ਸਾਊਦੀ ਵਾਲਿਓ, ਮਲਾਈ ਕੋਫਤਾ, ਦਾਲ ਸਪੈਸ਼ਲ ਆ ਬਾਈ। ਮੇਨ ਗੱਲ ਸਪੈਸ਼ਲ ਆਪਣੇ ਝੋਟੇ ਦਾ ਗਾਣਾ। ਹਾਂ, ਰਿਆਦ 'ਚ ਬਹਿ ਕੇ ਅੱਜ ਦੂਜਾ ਦਿਨ ਆ, ਉਹ ਵੀ ਫ੍ਰੀ ਵਾਲਾ।
ਮੈਨੂੰ ਭਰਾ ਉਹ ਭਾ ਪੁੱਛ ਕੇ ਲਿਆਈਆਂ ਵੀ।
ਇੱਕ, ਦੋ, ਤੀਜੀ ਆਈਟਮ ਫੇਰ ਆ ਗਈ। ਦੂਜੀ ਵਾਰੀ ਮੰਗਾਇਆ ਅੱਜ ਜਲ ਜੀਰਾ ਹੈਂ।